ਸਤਿ ਸ਼੍ਰੀ ਅਕਾਲ ਜੀ। ਭਾਨੇ ਸਿੱਧੂ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਆ ਰਹੀ ਆ। ਤੀਜਾ ਪਰਚਾ ਭਾਨੇ ਸਿੱਧੂ ਦੇ ਉੱਤੇ ਹੋ ਚੁੱਕਿਆ ਹੈਗਾ। FIR ਦੀ ਕਾਪੀ ਸਾਡੇ ਹੱਥ ਦੇ ਵਿੱਚ ਹੈ ਇਸ ਵਕਤ। ਜਿਹੜਾ ਇਹ ਪਰਚਾ ਹੈਗਾ, ਇਹ ਅਬੋਹਰ ਸਿਟੀ 1 ਦੇ ਵਿੱਚ ਦਰਜ ਕੀਤਾ ਗਿਆ ਹੈਗਾ ਤੇ ਚਾਰ ਧਾਰਾਵਾਂ ਜਿਹੜੀਆਂ ਭਾਨੇ ਸਿੱਧੂ ਦੇ ਉੱਤੇ ਲੱਗੀਆਂ ਗਈਆਂ। ਪਹਿਲਾ ਪਰਚਾ ਭਾਨੇ ਸਿੱਧੂ ਦੇ ਉੱਤੇ ਲੁਧਿਆਣੇ ਹੁੰਦਾ ਹੈਗਾ, ਜਿਸ ਦੇ ਵਿੱਚ ਉਸ ਨੂੰ ਜ਼ਮਾਨਤ ਮਿਲੀ। ਉਸ ਤੋਂ ਬਾਅਦ ਪਟਿਆਲਾ ਸਦਰ ਕੱਲ ਹੁੰਦਾ ਹੈਗਾ ਤੇ ਅੱਜ ਅਬੋਹਰ ਸਿਟੀ 1 ਦੇ ਵਿੱਚ ਜਿਹੜਾ ਪਰਚਾ ਹੋਇਆਗਾ, ਇਹ ਭਾਨੇ ਸਿੱਧੂ ਤੇ ਦੋ ਹੋਰ ਬੰਦਿਆਂ ਦੇ ਉੱਤੇ ਬਾਏ ਨੇਮ ਇਹ ਪਰਚਾ ਹੁੰਦਾਗਾ। ਇਹ ਪਰਚੇ ਦੇ ਵਿੱਚ ਜਿਹੜੀਆਂ ਚਾਰ ਧਾਰਾਵਾਂ ਲੱਗੀਆਂ, 384, 384 ਉਹੀ ਧਾਰਾ ਜਿਹੜੀ ਭਾਨੇ ਦੇ ਉੱਤੇ ਲੁਧਿਆਣੇ ਵਾਲੇ ਕੇਸ ਦੇ ਵਿੱਚ ਲੱਗੀ ਸੀਗੀ। ਉਸ ਤੋਂ ਬਾਅਦ ਜਿਹੜੀ ਧਾਰਾ ਲੱਗੀ ਹੈ 499, 500 ਤੇ 506, ਯਾਨੀ ਕਿ ਧਮਕੀ ਦੇਣ ਦੇ ਆਰੋਪ ਲੱਗੇ ਨੇ ਭਾਨਾ ਸਿੱਧੂ ਦੇ ਉੱਤੇ। ਤੇ ਹੋਰ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਤੇ ਪਰਚਾ ਹੁੰਦਾਗਾ, ਉਹ ਕਾਰਜ ਸਿੰਘ ਤੇ ਅਰਸ਼ਦੀਪ ਸਿੰਘ। ਅਰਸ਼ਦੀਪ ਸਿੰਘ ਦੇ ਜਿਹੜੇ ਪਿਤਾ ਨੇ ਉਹ ਕਾਰਜ ਸਿੰਘ ਨੇ, ਯਾਨੀ ਕਿ ਪਿਓ ਪੁੱਤਾਂ ਦੇ ਉੱਤੇ ਪਰਚਾ ਹੁੰਦਾ। ਤੇ ਤੀਜਾ ਜਿਹੜਾ ਵਿਅਕਤੀ ਆ ਉਹ ਆ ਭਾਨਾ ਸਿੱਧੂ ਕੋਟਦੁੰਨੇ ਤੋਂ, ਜਿਨ੍ਹਾਂ ਦੇ ਉੱਤੇ ਇਹ ਪਰਚਾ ਹੁੰਦਾ। ਤੇ ਜਿਹੜੇ ਦੋ ਹੋਰ ਬੰਦੇ ਨੇ ਉਹ ਨੇ ਖੂਈਆਂ ਸਰਵਰ ਦੇ, ਖੂਈਆਂ ਸਰਵਰ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਪੈਂਦਾਗਾ। ਸੋ ਇਹ ਇੱਕ ਜਿਹੜੀ ਨਵੀਂ ਅਪਡੇਟ ਆਈ ਆ ਭਾਨਾ ਸਿੱਧੂ ਨੂੰ ਲੈ ਕੇ, ਜਿਹੜਾ ਤੀਸਰਾ ਪਰਚਾ ਹੋਇਆਗਾ ਤੇ ਦੱਸਿਆ ਜਾ ਰਿਹਾ ਵੀ ਪਰਚਾ ਜਿਹੜੇ ਨੇ ਕਰਾਇਆਗਾ ਉਹ ਕੋਈ ਇਮੀਗ੍ਰੇਸ਼ਨ ਚਲਾਉਂਦਾ ਤੇ ਭਾਨੇ ਸਿੱਧੂ ਨੇ ਉਹਨਾਂ ਨੂੰ ਫੋਨ ਦੇ ਉੱਤੇ ਧਮਕਾਇਆ ਸੀ। ਇਹ ਮੁੰਡੇ ਬਾਹਰ ਜਾਂਦੇ ਨੇ, ਬਾਹਰੋਂ ਵਾਪਸ ਆਉਂਦੇ ਨੇ, ਫਿਰ ਕੋਈ ਇਹਨਾਂ ਦੇ ਪੈਸਿਆਂ ਨੂੰ ਲੈ ਕੇ ਇਮੀਗ੍ਰੇਸ਼ਨ ਵਾਲੇ ਨਾਲ ਕੋਈ ਨੋਕ ਝੋਕ ਹੁੰਦੀ ਹੈ, ਇਮੀਗ੍ਰੇਸ਼ਨ ਵਾਲੇ ਤੋਂ ਇਹ ਨੌਜਵਾਨ ਪੈਸੇ ਵਾਪਸ ਮੰਗਦੇ ਸੀ, ਕੋਈ ਇਦਾਂ ਦਾ ਮਾਮਲਾ ਬਣਾਇਆ ਗਿਆ। ਤੇ ਇਹ ਪਰਚੇ ਦਾ ਜਿਹੜਾ ਆਧਾਰ ਆ ਉਹ ਲੁਧਿਆਣੇ ਵਾਲਾ ਆ ਪਰਚਾ, ਕਿਉਂਕਿ ਉੱਥੇ ਵੀ 384 ਲੱਗੀ, ਇੱਥੇ ਵੀ 384 ਲੱਗੀ। ਸੋ FIR ਦੀ ਕਾਪੀ ਵੀ ਅਸੀਂ ਨਾਲ ਪਾ ਦੂੰਗਾ ਮੈਂ ਆਪਣੀ ਫੇਸਬੁੱਕ ਦੇ ਉੱਤੇ, ਤੁਸੀਂ ਪੜ੍ਹ ਵੀ ਸਕਦੇ ਹੋ। FIR ਦੀ ਜਿਹੜੀ ਕਾਪੀ ਆ ਉਹ ਵੀ ਪਾਵਾਂਗੇ। ਇੱਕ ਵਾਰ ਮੈਂ ਫਿਰ ਦੁਬਾਰਾ ਦੱਸਦਾ, ਜਿਹੜੇ ਲੋਕ ਸਾਡੇ ਨਾਲ ਹੁਣ ਜੁੜੇ ਨੇ, ਭਾਨੇ ਸਿੱਧੂ ਦੇ ਉੱਤੇ ਤੀਜੀ FIR ਹੋ ਚੁੱਕੀ ਆ। ਇਹ FIR city 1 ਥਾਣੇ ਜਿਹੜਾ ਅਬੋਹਰ ਦੇ ਵਿੱਚ ਇਹ FIR ਹੁੰਦੀ ਆ। ਤਿੰਨ ਵਿਅਕਤੀਆਂ ਦਾ ਨਾਮ ਹੈ ਇਸ ਦੇ ਵਿੱਚ, ਅਰਸ਼ਦੀਪ ਸਿੰਘ, ਇੱਕ ਜਿਹੜਾ ਵਿਅਕਤੀ ਆ ਉਹ ਹੈਗਾਗਾ ਕਾਰਜ ਸਿੰਘ, ਕਾਰਜ ਸਿੰਘ ਅਰਸ਼ਦੀਪ ਸਿੰਘ ਦਾ ਪਿਤਾ ਹੈਗਾ, ਤੇ ਭਾਨਾ ਸਿੱਧੂ, ਤਿੰਨ ਬੰਦਿਆਂ ਦਾ ਨਾਮ ਆ। ਤੇ ਜਿਹੜੇ ਦੋ ਬੰਦੇ ਨੇ ਉਹ ਖੂਈਆਂ ਸਰਵਰ ਦੇ ਆ, ਭਾਨਾ ਸਿੱਧੂ ਕੋਟ ਦੁੰਨੇ ਦਾ। ਤੇ ਚਾਰ ਜਿਹੜੀਆਂ ਧਾਰਾਵਾਂ ਲੱਗਦੀਆਂ, ਇੱਕ ਵਾਰ ਤੁਹਾਨੂੰ ਦੁਬਾਰਾ ਦੱਸ ਦਈਏ, 384, 499, 500 ਤੇ 506, ਯਾਨੀ ਕਿ ਧਮਕਾਉਣ ਦੇ ਇਲਜ਼ਾਮ ਲੱਗੇ ਆ ਭਾਨਾ ਸਿੱਧੂ ਦੇ ਉੱਤੇ। ਭਲਕੇ ਉਹਨਾਂ ਨੇ ਕੱਲ ਦੀ ਜੇ ਆਪਾਂ ਗੱਲ ਕਰ ਲਈਏ, 3:30 ਵਜੇ ਮਲੇਰਕੋਟਲੇ ਜੇਲ੍ਹ ਤੋਂ ਬਾਹਰ ਆਉਣਾ ਸੀ, ਪਰ ਦੱਸਿਆ ਜਾ ਰਿਹਾ ਵੀ ਉਹਨਾਂ ਨੂੰ 3:30 ਕੀ, ਦੁਪਹਿਰ ਹੀ 12-1 ਵਜੇ ਦੇ ਕਰੀਬ ਜਿਹੜੀ ਪੁਲਿਸ ਆ ਉੱਥੇ ਲੈ ਜਾਂਦੀ ਆ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਪਟਿਆਲੇ, ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਉਹ ਜਿਹੜਾ ਪਰਚਾ ਸਾਰਾ ਸਾਹਮਣੇ ਆਉਂਦਾਗਾ, ਜਿਹੜਾ ਪਰਚਾ ਪਾਇਆ ਜਾਂਦਾਗਾ ਪਿਛਲੇ ਸਾਲ ਯਾਨੀ ਕਿ 12ਵੇਂ ਮਹੀਨੇ ਦੇ 21 ਤਰੀਕ ਨੂੰ। ਤੇ ਜਿਹੜਾ ਇਹ ਵਾਲਾ ਪਰਚਾ ਹੈਗਾ, ਇਹਦਾ ਮੈਂ ਤੁਹਾਨੂੰ ਦੱਸਦਾ, ਇਹ 26 ਤਰੀਕ ਪਹਿਲਾ ਮਹੀਨਾ 2024 ਤੇ ਇਹਦਾ ਜਿਹੜਾ ਟਾਈਮ ਆ 20:42, ਇਹਦਾ ਜਿਹੜਾ ਟਾਈਮ ਆ ਉਹ ਦੱਸਿਆ ਜਾ ਰਿਹਾ, ਯਾਨੀ ਕਿ ਇਹ ਜਿਹੜਾ ਪਰਚਾ ਹੈਗਾ ਇਹ ਕੱਲ ਪਾਇਆ ਗਿਆ ਹੈਗਾ ਰਾਤ ਨੂੰ ਭਾਨੇ ਸਿੱਧੂ ਦੇ ਉੱਤੇ। ਸੋ ਇਹ ਤੀਸਰਾ ਪਰਚਾ ਜਿਹੜਾ ਭਾਨੇ ਸਿੱਧੂ ਦੇ ਉੱਤੇ ਹੋਇਆ ਹੈਗਾ, ਜਿਹੜਾ 26 ਤਰੀਕ ਨੂੰ ਰਾਤ ਦੇ 20 ਯਾਨੀ ਕਿ 8-9 ਵਜੇ ਦੇ ਕਰੀਬ ਜਿਹੜਾ ਇਹ ਪਰਚਾ ਪਾਇਆ ਜਾਂਦਾ ਹੈਗਾ ਭਾਨੇ ਸਿੱਧੂ ਦੇ ਉੱਤੇ। ਤੇ ਜਿਹੜਾ ਕੱਲ ਵਾਲਾ ਪਰਚਾ ਜਿਹੜਾ ਪਟਿਆਲੇ ਸਦਰ ਦੇ ਵਿੱਚ ਹੋਇਆ ਹੈਗਾ, ਉਹ 21-22 ਤਰੀਕ ਜਿਹੜੀ 12ਵੇਂ ਮਹੀਨੇ 2023 ਦੀ ਆ, ਉਹ ਰਾਤ ਨੂੰ 10-11 ਵਜੇ ਦੇ ਕਰੀਬ ਜਿਹੜਾ ਪਾਇਆ ਜਾਂਦਾ ਹੈਗਾ। ਉਸ ਪਰਚੇ ਦੇ ਵਿੱਚ ਭਾਨੇ ਸਿੱਧੂ ਦੇ ਉੱਤੇ ਪੰਜ ਧਾਰਾਵਾਂ ਲੱਗੀਆਂ ਸੀਗੀਆਂ ਤੇ ਇਸ ਪਰਚੇ ਦੇ ਉੱਤੇ ਜਿਹੜੀਆਂ ਚਾਰ ਧਾਰਾਵਾਂ ਲੱਗਦੀਆਂ ਗਈਆਂ। ਸੋ ਇਹ ਇੱਕ ਵੱਡੀ ਅਪਡੇਟ ਆ ਭਾਨੇ ਸਿੱਧੂ ਨੂੰ ਲੈ ਕੇ। ਸੋ ਲਗਾਤਾਰ ਜਿਹੜੇ ਪਰਚੇ ਹੋ ਰਹੇ ਆ, ਉਹ ਚੈਨ ਸਨੈਚਿੰਗ ਦਾ ਪਰਚਾ ਸੀ ਪਹਿਲਾਂ ਜਿਹੜਾ ਉਹ ਸੀ, ਆਰੋਪ ਲੱਗੇ ਸੀ 10,000 ਰੁਪਇਆ ਮੰਗਣ ਦੇ। ਜਿਹੜਾ ਇੱਥੇ ਆ, ਇੱਥੇ ਵੀ ਪੈਸੇ ਮੰਗਣ ਦੇ ਆਰੋਪ ਆ ਜਿਹੜੇ ਲੱਗੇ ਆ, 384 ਲੱਗੀ ਆ, ਡਰਾਉਣ ਧਮਕਾਉਣ ਦਾ, ਉਹ ਸਾਰਾ ਉਹੀ ਕਾਰਵਾਈ ਦੁਬਾਰਾ ਤੇ ਇੱਕ ਜਿਹੜਾ ਨਵੀਆਂ ਧਾਰਾਵਾਂ ਜੋੜੀਆਂ ਗਈਆਂ 500, 506 ਤੇ 499। ਸੋ ਇਹ ਭਾਨੇ ਸਿੱਧੂ ਦੇ ਨਾਲ ਜੁੜੀ ਅਪਡੇਟ ਸੀ। FIR ਦੀ ਕਾਪੀ ਅਸੀਂ ਕੁਝ ਕੁ ਟਾਈਮ ਤੇ ਤੁਹਾਡੇ ਨਾਲ ਇਹ ਫੇਸਬੁੱਕ ਪੇਜ ਦੇ ਉੱਤੇ ਸਾਂਝੀ ਕਰ ਦਾਂਗੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਭਾਨੇ ਸਿੱਧੂ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਆ ਰਹੀ ਆ। ਤੀਜਾ ਪਰਚਾ ਭਾਨੇ ਸਿੱਧੂ ਦੇ ਉੱਤੇ ਹੋ ਚੁੱਕਿਆ ਹੈਗਾ। FIR ਦੀ ਕਾਪੀ ਸਾਡੇ ਹੱਥ ਦੇ ਵਿੱਚ ਹੈ ਇਸ ਵਕਤ। ਜਿਹੜਾ ਇਹ ਪਰਚਾ ਹੈਗਾ ਇਹ ਅਬੋਹਰ ਸਿਟੀ 1 ਦੇ ਵਿੱਚ ਦਰਜ ਕੀਤਾ ਗਿਆ ਹੈਗਾ ਤੇ ਚਾਰ ਧਾਰਾਵਾਂ ਜਿਹੜੀਆਂ ਭਾਨੇ ਸਿੱਧੂ ਦੇ ਉੱਤੇ ਲੱਗੀਆਂ ਗਈਆਂ। ਪਹਿਲਾ ਪਰਚਾ ਭਾਨੇ ਸਿੱਧੂ ਦੇ ਉੱਤੇ ਲੁਧਿਆਣੇ ਹੁੰਦਾ ਹੈਗਾ, ਜਿਸ ਦੇ ਵਿੱਚ ਉਸ ਨੂੰ ਜ਼ਮਾਨਤ ਮਿਲੀ। ਉਸ ਤੋਂ ਬਾਅਦ ਪਟਿਆਲਾ ਸਦਰ ਕੱਲ ਹੁੰਦਾ ਹੈਗਾ ਤੇ ਅੱਜ ਅਬੋਹਰ ਸਿਟੀ 1 ਦੇ ਵਿੱਚ ਜਿਹੜਾ ਪਰਚਾ ਹੋਇਆ ਹੈਗਾ, ਇਹ ਭਾਨੇ ਸਿੱਧੂ ਤੇ ਦੋ ਹੋਰ ਬੰਦਿਆਂ ਦੇ ਉੱਤੇ ਬਾਏ ਨੇਮ ਇਹ ਪਰਚਾ ਹੁੰਦਾ ਹੈਗਾ। ਇਹ ਪਰਚੇ ਦੇ ਵਿੱਚ ਜਿਹੜੀਆਂ ਚਾਰ ਧਾਰਾਵਾਂ ਲੱਗੀਆਂ, 384, 384 ਉਹੀ ਧਾਰਾ ਜਿਹੜੀ ਭਾਨੇ ਦੇ ਉੱਤੇ ਲੁਧਿਆਣੇ ਵਾਲੇ ਕੇਸ ਦੇ ਵਿੱਚ ਲੱਗੀ ਸੀਗੀ। ਉਸ ਤੋਂ ਬਾਅਦ ਜਿਹੜੀ ਧਾਰਾ ਲੱਗੀ ਹੈ 499, 500 ਤੇ 506, ਯਾਨੀ ਕਿ ਧਮਕੀ ਦੇਣ ਦੇ ਆਰੋਪ ਲੱਗੇ ਨੇ ਭਾਨਾ ਸਿੱਧੂ ਦੇ ਉੱਤੇ। ਤੇ ਹੋਰ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਤੇ ਪਰਚਾ ਹੁੰਦਾ ਹੈਗਾ, ਉਹ ਕਾਰਜ ਸਿੰਘ ਤੇ ਅਰਸ਼ਦੀਪ ਸਿੰਘ। ਅਰਸ਼ਦੀਪ ਸਿੰਘ ਦੇ ਜਿਹੜੇ ਪਿਤਾ ਨੇ ਉਹ ਕਾਰਜ ਸਿੰਘ ਨੇ, ਯਾਨੀ ਕਿ ਪਿਓ ਪੁੱਤਾਂ ਦੇ ਉੱਤੇ ਪਰਚਾ ਹੁੰਦਾ। ਤੇ ਤੀਜਾ ਜਿਹੜਾ ਵਿਅਕਤੀ ਆ ਉਹ ਆ ਭਾਨਾ ਸਿੱਧੂ ਕੋਟਦੁੰਨੇ ਤੋਂ, ਜਿਨ੍ਹਾਂ ਦੇ ਉੱਤੇ ਇਹ ਪਰਚਾ ਹੁੰਦਾ। ਤੇ ਜਿਹੜੇ ਦੋ ਹੋਰ ਬੰਦੇ ਨੇ ਉਹ ਨੇ ਖੂਈਆਂ ਸਰਵਰ ਦੇ, ਖੂਈਆਂ ਸਰਵਰ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਪੈਂਦਾ ਹੈਗਾ। ਸੋ ਇਹ ਇੱਕ ਜਿਹੜੀ ਨਵੀਂ ਅਪਡੇਟ ਆਈ ਆ ਭਾਨਾ ਸਿੱਧੂ ਨੂੰ ਲੈ ਕੇ, ਜਿਹੜਾ ਤੀਸਰਾ ਪਰਚਾ ਹੋਇਆ ਹੈਗਾ ਤੇ ਦੱਸਿਆ ਜਾ ਰਿਹਾ ਵੀ ਪਰਚਾ ਜਿਹੜੇ ਨੇ ਕਰਾਇਆ ਹੈਗਾ ਉਹ ਕੋਈ ਇਮੀਗ੍ਰੇਸ਼ਨ ਚਲਾਉਂਦਾ ਤੇ ਭਾਨੇ ਸਿੱਧੂ ਨੇ ਉਹਨਾਂ ਨੂੰ ਫੋਨ ਦੇ ਉੱਤੇ ਧਮਕਾਇਆ ਸੀ। ਇਹ ਮੁੰਡੇ ਬਾਹਰ ਜਾਂਦੇ ਨੇ, ਬਾਹਰੋਂ ਵਾਪਸ ਆਉਂਦੇ ਨੇ, ਫਿਰ ਕੋਈ ਇਹਨਾਂ ਦੇ ਪੈਸਿਆਂ ਨੂੰ ਲੈ ਕੇ ਇਮੀਗ੍ਰੇਸ਼ਨ ਵਾਲੇ ਨਾਲ ਕੋਈ ਨੋਕ ਝੋਕ ਹੁੰਦੀ ਹੈ, ਇਮੀਗ੍ਰੇਸ਼ਨ ਵਾਲੇ ਤੋਂ ਇਹ ਨੌਜਵਾਨ ਪੈਸੇ ਵਾਪਸ ਮੰਗਦੇ ਸੀ, ਕੋਈ ਇਦਾਂ ਦਾ ਮਾਮਲਾ ਬਣਾਇਆ ਗਿਆ। ਤੇ ਇਹ ਪਰਚੇ ਦਾ ਜਿਹੜਾ ਆਧਾਰ ਆ ਉਹ ਲੁਧਿਆਣੇ ਵਾਲਾ ਹੈਗਾ ਪਰਚਾ, ਕਿਉਂਕਿ ਉੱਥੇ ਵੀ 384 ਲੱਗੀ, ਇੱਥੇ ਵੀ 384 ਲੱਗੀ। ਸੋ FIR ਦੀ ਕਾਪੀ ਵੀ ਅਸੀਂ ਨਾਲ ਪਾ ਦੂੰਗਾ ਮੈਂ ਆਪਣੀ ਫੇਸਬੁੱਕ ਦੇ ਉੱਤੇ, ਤੁਸੀਂ ਪੜ੍ਹ ਵੀ ਸਕਦੇ ਹੋ। FIR ਦੀ ਜਿਹੜੀ ਕਾਪੀ ਆ ਉਹ ਵੀ ਪਾਵਾਂਗੇ। ਇੱਕ ਵਾਰ ਮੈਂ ਫਿਰ ਦੁਬਾਰਾ ਦੱਸਦਾ, ਜਿਹੜੇ ਲੋਕ ਸਾਡੇ ਨਾਲ ਹੁਣ ਜੁੜੇ ਨੇ, ਭਾਨੇ ਸਿੱਧੂ ਦੇ ਉੱਤੇ ਤੀਜੀ FIR ਹੋ ਚੁੱਕੀ ਆ। ਇਹ FIR city 1 ਥਾਣੇ ਜਿਹੜਾ ਅਬੋਹਰ ਦੇ ਵਿੱਚ ਇਹ FIR ਹੁੰਦੀ ਆ। ਤਿੰਨ ਵਿਅਕਤੀਆਂ ਦਾ ਨਾਮ ਹੈ ਇਸ ਦੇ ਵਿੱਚ, ਅਰਸ਼ਦੀਪ ਸਿੰਘ, ਇੱਕ ਜਿਹੜਾ ਵਿਅਕਤੀ ਆ ਉਹ ਹੈਗਾ ਗਾ ਕਾਰਜ ਸਿੰਘ, ਕਾਰਜ ਸਿੰਘ ਅਰਸ਼ਦੀਪ ਸਿੰਘ ਦਾ ਪਿਤਾ ਹੈਗਾ ਤੇ ਭਾਨਾ ਸਿੱਧੂ, ਤਿੰਨ ਬੰਦਿਆਂ ਦਾ ਨਾਮ ਆ। ਤੇ ਜਿਹੜੇ ਦੋ ਬੰਦੇ ਨੇ ਉਹ ਖੂਈਆਂ ਸਰਵਰ ਦੇ ਆ, ਭਾਨਾ ਸਿੱਧੂ ਕੋਟ ਦੁੰਨੇ ਦਾ। ਤੇ ਚਾਰ ਜਿਹੜੀਆਂ ਧਾਰਾਵਾਂ ਲੱਗਦੀਆਂ, ਇੱਕ ਵਾਰ ਤੁਹਾਨੂੰ ਦੁਬਾਰਾ ਦੱਸ ਦਈਏ, 384, 499, 500 ਤੇ 506, ਜਾਣੀ ਕਿ ਧਮਕਾਉਣ ਦੇ ਇਲਜ਼ਾਮ ਲੱਗੇ ਆ ਭਾਨਾ ਸਿੱਧੂ ਦੇ ਉੱਤੇ। ਭਲਕੇ ਉਹਨਾਂ ਨੇ ਕੱਲ ਦੀ ਜੇ ਆਪਾਂ ਗੱਲ ਕਰ ਲਈਏ, 3:30 ਵਜੇ ਮਲੇਰਕੋਟਲੇ ਜੇਲ੍ਹ ਤੋਂ ਬਾਹਰ ਆਉਣਾ ਸੀ, ਪਰ ਦੱਸਿਆ ਜਾ ਰਿਹਾ ਵੀ ਉਹਨਾਂ ਨੂੰ 3:30 ਕੀ ਦੁਪਹਿਰ ਹੀ 12-1 ਵਜੇ ਦੇ ਕਰੀਬ ਜਿਹੜੀ ਪੁਲਿਸ ਆ ਉੱਥੇ ਲੈ ਜਾਂਦੀ ਆ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਪਟਿਆਲੇ, ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਉਹ ਜਿਹੜਾ ਪਰਚਾ ਸਾਰਾ ਸਾਹਮਣੇ ਆਉਂਦਾ ਹੈਗਾ, ਜਿਹੜਾ ਪਰਚਾ ਪਾਇਆ ਜਾਂਦਾ ਹੈਗਾ ਪਿਛਲੇ ਸਾਲ ਯਾਨੀ ਕਿ 12ਵੇਂ ਮਹੀਨੇ ਦੇ 21 ਤਰੀਕ ਨੂੰ। ਤੇ ਜਿਹੜਾ ਇਹ ਵਾਲਾ ਪਰਚਾ ਹੈਗਾ, ਇਹਦਾ ਮੈਂ ਤੁਹਾਨੂੰ ਦੱਸਦਾ, ਇਹ 26 ਤਰੀਕ ਪਹਿਲਾ ਮਹੀਨਾ 2024 ਤੇ ਇਹਦਾ ਜਿਹੜਾ ਟਾਈਮ ਆ 20:42, ਇਹਦਾ ਜਿਹੜਾ ਟਾਈਮ ਆ ਉਹ ਦੱਸਿਆ ਜਾ ਰਿਹਾ, ਯਾਨੀ ਕਿ ਇਹ ਜਿਹੜਾ ਪਰਚਾ ਹੈਗਾ ਇਹ ਕੱਲ ਪਾਇਆ ਗਿਆ ਹੈਗਾ ਰਾਤ ਨੂੰ ਭਾਨੇ ਸਿੱਧੂ ਦੇ ਉੱਤੇ। ਸੋ ਇਹ ਤੀਸਰਾ ਪਰਚਾ ਜਿਹੜਾ ਭਾਨੇ ਸਿੱਧੂ ਦੇ ਉੱਤੇ ਹੋਇਆ ਹੈਗਾ, ਜਿਹੜਾ 26 ਤਰੀਕ ਨੂੰ ਰਾਤ ਦੇ 20 ਯਾਨੀ ਕਿ 8-9 ਵਜੇ ਦੇ ਕਰੀਬ ਜਿਹੜਾ ਇਹ ਪਰਚਾ ਪਾਇਆ ਜਾਂਦਾ ਹੈਗਾ ਭਾਨੇ ਸਿੱਧੂ ਦੇ ਉੱਤੇ। ਤੇ ਜਿਹੜਾ ਕੱਲ ਵਾਲਾ ਪਰਚਾ ਜਿਹੜਾ ਪਟਿਆਲੇ ਸਦਰ ਦੇ ਵਿੱਚ ਹੋਇਆ ਹੈਗਾ, ਉਹ 21-22 ਤਰੀਕ ਜਿਹੜੀ 12ਵੇਂ ਮਹੀਨੇ 2023 ਦੀ ਆ, ਉਹ ਰਾਤ ਨੂੰ 10-11 ਵਜੇ ਦੇ ਕਰੀਬ ਜਿਹੜਾ ਪਾਇਆ ਜਾਂਦਾ ਹੈਗਾ। ਉਸ ਪਰਚੇ ਦੇ ਵਿੱਚ ਭਾਨੇ ਸਿੱਧੂ ਦੇ ਉੱਤੇ ਪੰਜ ਧਾਰਾਵਾਂ ਲੱਗੀਆਂ ਸੀਗੀਆਂ ਤੇ ਇਸ ਪਰਚੇ ਦੇ ਉੱਤੇ ਜਿਹੜੀਆਂ ਚਾਰ ਧਾਰਾਵਾਂ ਲੱਗਦੀਆਂ ਗਈਆਂ। ਸੋ ਇਹ ਇੱਕ ਵੱਡੀ ਅਪਡੇਟ ਆ ਭਾਨੇ ਸਿੱਧੂ ਨੂੰ ਲੈ ਕੇ। ਸੋ ਲਗਾਤਾਰ ਜਿਹੜੇ ਪਰਚੇ ਹੋ ਰਹੇ ਆ, ਉਹ ਚੈਨ ਸਨੈਚਿੰਗ ਦਾ ਪਰਚਾ ਸੀ ਪਹਿਲਾਂ ਜਿਹੜਾ ਉਹ ਸੀ, ਆਰੋਪ ਲੱਗੇ ਸੀ 10,000 ਰੁਪਇਆ ਮੰਗਣ ਦੇ, ਜਿਹੜਾ ਇੱਥੇ ਆ, ਇੱਥੇ ਵੀ ਪੈਸੇ ਮੰਗਣ ਦੇ ਆਰੋਪ ਆ ਜਿਹੜੇ ਲੱਗੇ ਆ, 384 ਲੱਗੀ ਆ, ਡਰਾਉਣ ਧਮਕਾਉਣ ਦਾ, ਉਹ ਸਾਰਾ ਉਹੀ ਕਾਰਵਾਈ ਦੁਬਾਰਾ। ਤੇ ਇੱਕ ਜਿਹੜਾ ਨਵੀਆਂ ਧਾਰਾਵਾਂ ਜੋੜੀਆਂ ਗਈਆਂ 500, 506 ਤੇ 499। ਸੋ ਇਹ ਭਾਨੇ ਸਿੱਧੂ ਦੇ ਨਾਲ ਜੁੜੀ ਅਪਡੇਟ ਸੀ। FIR ਦੀ ਕਾਪੀ ਅਸੀਂ ਕੁਝ ਕੁ ਟਾਈਮ ਤੇ ਤੁਹਾਡੇ ਨਾਲ ਇਹ ਫੇਸਬੁੱਕ ਪੇਜ ਦੇ ਉੱਤੇ ਸਾਂਝੀ ਕਰ ਦਾਂਗੇ। ਧੰਨਵਾਦ ਜੀ।